Tiwana Radio ਦੇ ਸਤਿਕਾਰਤ ਸਰੋਤਿਓ, ਇਹਨੀਂ ਦਿਨੀਂ ਸੱਪਾਂ ਦੇ ਡੱਸਣ ਦੀਆਂ ਖਬਰਾਂ ਬਹੁਤ ਨੇ। ਸੋ PGI ਦੇ ਵਿੱਚ ਕਬੱਡੀ ਦੇ ਇੱਕ ਚਰਚਿਤ ਖਿਡਾਰੀ ਨੇ ਵੀ ਸਨੇਕ ਬਾਈਟ ਦੇ ਕਾਰਨ ਦਮ ਤੋੜ ਦਿੱਤਾ। ਪੰਜਾਬ ਦੇ ਸਰਕਾਰੀ ਹਸਪਤਾਲਾਂ ਦੇ ਵਿੱਚ ਜਾਂ ਆਮ ਆਲੇ ਦੁਆਲੇ ਰੋਜ਼ ਵੇਖਦੇ ਹਾਂ ਅਤੇ ਪੰਜਾਬ ਦੇ ਵਿੱਚ ਸੱਪਾਂ ਦੀਆਂ ਕਿਸਮਾਂ ਨੂੰ ਵੀ ਲੈ ਕੇ ਕਾਫੀ ਰੌਲਾ ਕਿ ਕੁਝ ਸੱਪ ਆਉਂਦੇ ਨੇ, ਤੁਹਾਡੇ ਬਿਸਤਰੇ 'ਤੇ ਲੇਟ ਜਾਂਦੇ ਨੇ ਅਤੇ ਜਿਸ ਦੌਰਾਨ ਜਦੋਂ ਤੁਸੀਂ ਪਾਸਾ ਲੈਂਦੇ ਹੋ ਤਾਂ ਡੰਗ ਮਾਰਦੇ ਨੇ, ਮੱਛਰ ਵਰਗਾ ਨਿਸ਼ਾਨ ਵੀ ਨਹੀਂ ਹੁੰਦਾ, ਅਗਲਾ ਕਹਿੰਦਾ ਕੀ ਹੋ ਗਿਆ, ਅਤੇ ਬੰਦੇ ਦੀ ਮੌਤ ਹੋ ਜਾਂਦੀ ਹੈ। ਅਸਲ ਦੇ ਵਿੱਚ ਭਾਵੇਂ ਸਰਕਾਰ ਨੇ ਸੱਪਾਂ ਦੇ ਦੁਆਰਾ ਕੱਟੇ ਜਾਂਦੇ ਕੁਛ ਮਜ਼ਦੂਰਾਂ ਨੂੰ ਮੁਆਵਜ਼ਾ ਦੇਣ ਦਾ ਸਿਲਸਿਲਾ ਵੀ ਵਿੱਢਿਆ ਹੋਇਆ, ਪਰ ਇਹ ਤਾਂ ਮਿਲਦਾ ਜੇ ਤੁਸੀਂ ਖੇਤਾਂ 'ਚ ਕੱਟੇ ਜਾਂਦੇ ਹੋ। ਜੇ ਘਰੇ ਤੁਹਾਡੇ ਸੱਪ ਲੜ ਗਿਆ ਤਾਂ ਤੁਹਾਨੂੰ ਮੁਆਵਜ਼ਾ ਨਹੀਂ ਮਿਲਦਾ। ਪੰਜਾਬ ਮੰਡੀ ਬੋਰਡ ਦੇ ਦੁਆਰਾ ਇਹ ਮੁਆਵਜ਼ਾ ਦਵਾਇਆ ਜਾਂਦਾ ਮਜ਼ਦੂਰਾਂ ਨੂੰ। ਜਿਸ ਤਰ੍ਹਾਂ ਤਕਰੀਬਨ 1.5 ਸਾਲ ਦੇ ਵਿੱਚ ਪੰਜਾਬ ਦੇ ਵਿੱਚ 3420 ਲੋਕ ਸੱਪਾਂ ਦੇ ਦੁਆਰਾ ਕੱਟੇ ਗਏ ਨੇ, ਪਰ ਉਹਨਾਂ ਨੂੰ ਦੇਰੀ ਨਾਲ ਹਸਪਤਾਲ ਲਿਜਾਣ ਦੀ ਵਜ੍ਹਾ ਕਰਕੇ ਇੱਕ ਘੱਟ 70 ਲੋਕਾਂ ਦੀ ਮੌਤ ਵੀ ਹੋਈ ਹੈ। ਕਿਉਂਕਿ ਜਦੋਂ ਸੱਪ ਡੱਸਦਾ ਅਸੀਂ ਉਦੋਂ ਹੀ ਫਿਰ ਗੁੱਗਾ ਮਾੜੀ ਲੱਭਦੇ ਹਾਂ, ਕੋਈ ਨੈਣਾ ਕੌਤ ਜਾਂਦਾ, ਕੋਈ ਕਿਤੇ ਜਾਂਦਾ। ਹਾਲਾਂਕਿ ਇਹਦਾ ਸਾਈਕੋਲੋਜੀਕਲ ਇਫੈਕਟ ਹੈਗਾ, ਕਿਉਂਕਿ ਜਦੋਂ ਤੁਸੀਂ ਉੱਥੇ ਝਾੜਾ ਕਰਾ ਲਿਆ, ਨੈਣਾ ਕਿਤੇ ਵੀ ਚਲੇ ਗਿਆ ਮਾੜੀ 'ਤੇ, ਗੁੱਗਾ ਮਾੜੀ 'ਤੇ, ਤਾਂ ਲੋਕ ਸਮਝਦੇ ਨੇ ਕਿ ਬਸ ਹੁਣ ਮੈਨੂੰ ਕੁਛ ਨਹੀਂ ਹੁੰਦਾ। ਜਦੋਂ ਉਹ ਸੋਚ ਲੈਂਦੇ ਨੇ ਹੁਣ ਕੁਛ ਨਹੀਂ ਹੁੰਦਾ, ਤਾਂ ਤੁਹਾਡੇ 'ਚ ਪੋਜ਼ੀਟਿਵਿਟੀ ਆ ਜਾਂਦੀ ਹੈ। ਉਹ ਪੋਜ਼ੀਟਿਵਿਟੀ ਜਾਂ ਉਹ ਆਸ਼ਾਜਨਕ ਰਵੱਈਆ ਤੁਹਾਨੂੰ ਕਿਤੇ ਨਾ ਕਿਤੇ ਜ਼ਹਿਰ ਦੇ ਖੌਫ ਤੋਂ ਬਚਾ ਦਿੰਦਾ ਅਤੇ ਬੰਦਾ ਬਚ ਰਹਿੰਦਾ। ਇੰਨਾ ਹੀ ਹੈ ਉਹਦੇ 'ਚ, ਮਤਲਬ ਮਾੜੀ 'ਤੇ ਜਾਂ ਟੂਣੇ ਟੋਟਕੇ ਨਾਲ ਹੋਰ ਕੁਛ ਨਹੀਂ ਹੁੰਦਾ। ਮਨੋਵਿਗਿਆਨਕ ਤੌਰ 'ਤੇ ਤੁਹਾਨੂੰ ਇੱਕ ਰਾਹਤ ਮਿਲ ਜਾਂਦੀ ਹੈ ਕਿ ਇੱਥੋਂ ਦੀ ਮਿੱਟੀ ਲਾ ਲਓ ਜਾਂ ਇਸ ਏਰੀਏ 'ਚ ਚਲੇ ਜਾਓ ਗੁੱਗਾ ਮਾੜੀ ਦੇ, ਅਤੇ ਤੁਹਾਨੂੰ ਜ਼ਹਿਰ ਨਹੀਂ ਚੜ੍ਹੇਗਾ। ਅਣਜਾਣ ਬੰਦੇ ਨੂੰ, ਜਿਹਨੂੰ ਉਸ ਮਾੜੀ ਦੀ ਸ਼ਕਤੀ ਬਾਰੇ ਨਹੀਂ ਪਤਾ, ਉਹਨੂੰ ਉੱਥੇ ਲਿਜਾ ਕੇ ਲੱਖ ਝਾੜੇ ਮੋਰ ਦੇ ਪੰਖ ਕਰਾਈ ਜੋ, ਮੈਂ ਦਾਅਵੇ ਨਾਲ ਕਹਿਣਾ ਉਹ ਬੰਦਾ ਜ਼ਹਿਰ ਦੇ ਡਰ ਨਾਲ ਮਰੇਗਾ। ਇਸ ਸਿਲਸਿਲੇ ਵਿੱਚ ਇਹ ਸਿਰਫ ਮਨੋਵਿਗਿਆਨ ਕੰਮ ਕਰਦਾ ਕਿ ਇੱਥੇ ਭਾਈ ਸੱਪ ਦੇ ਡੱਸੇ ਵਾਲਾ ਆ ਜੇ ਤੇ ਬੰਦਾ ਮਰਦਾ ਨਹੀਂ। ਇਹ ਮਿੱਥ ਤੁਹਾਡੇ ਲਈ ਸਾਈਕੋਲੋਜੀਕਲੀ ਹੈ, ਹੋਰ ਕੁਛ ਨਹੀਂ। ਇਸ ਨਾਲ ਪੰਜਾਬ ਦੇ ਵਿੱਚ ਸਨੇਕ ਬਾਈਟ ਦੇ ਕੇਸ ਹਰ ਸਾਲ ਵੱਧ ਰਹੇ ਨੇ। ਸਰਕਾਰੀ ਅੰਕੜੇ ਨੂੰ ਦੇਖਿਆ ਜਾਵੇ ਤਾਂ ਪਿਛਲੇ 1.5 ਸਾਲ 'ਚ 1 ਜਨਵਰੀ 2023 ਤੋਂ ਲੈ ਕੇ ਜੂਨ 2024 ਤੱਕ 3420 ਪੰਜਾਬੀਆਂ ਨੂੰ ਸੱਪਾਂ ਨੇ ਡੱਸਿਆ, ਕੀੜਾ ਛੂਹ ਗਿਆ ਜਿਹਨੂੰ ਕਹਿੰਦੇ, ਕਿਉਂਕਿ ਡਰਦੇ ਨਾਮ ਨਹੀਂ ਲੈਂਦੇ ਲੋਕ। ਮੈਨੂੰ ਯਾਦ ਆ ਬਚਪਨ 'ਚ ਮੇਰਾ ਦੋਸਤ ਸੀਗਾ ਜੰਟੀ, ਰਣਜੀਤ ਸਿੰਘ ਜੰਟੀ, ਉਹਨੇ ਮੈਨੂੰ ਦੱਸਿਆ, ਕਹਿੰਦਾ ਸਾਡੇ ਸੀਰੀ ਨੂੰ ਕੀੜਾ ਛੂਹ ਗਿਆ। ਮੈਂ ਕਿਹਾ ਯਾਰ ਕੀੜਾ ਛੂਹ ਗਿਆ, ਇਹ ਕੀ ਹੋ ਗਿਆ?
ਫਿਰ ਉਹਨੇ ਦੱਸਿਆ, ਕਹਿੰਦਾ ਮੈਂ ਜਦੋਂ ਵਾਰ-ਵਾਰ ਪੁੱਛਿਆ, ਯਾਨੀ ਮੈਨੂੰ ਯਾਦ ਰਹਿੰਦੀ ਹੈ ਕਿ ਕਿਹੜੀ ਗੱਲ ਮੈਂ ਕਿਹਦੇ ਤੋਂ ਸਿੱਖੀ। ਅਤੇ ਉਹ ਅੱਜ ਕੱਲ੍ਹ ਪ੍ਰੋਪਰਟੀ ਡੀਲਰ ਦਾ ਕੰਮ ਕਰਦੇ ਆ, ਮੇਰੇ ਕਲਾਸਮੇਟ ਨੇ, ਬਹੁਤ ਮਿਹਨਤੀ ਨੇ ਰਣਜੀਤ ਸਿੰਘ ਟਿਵਾਣਾ ਸਾਹਿਬ। ਅਤੇ ਉਸ ਦੌਰਾਨ ਉਹ ਕਹਿੰਦੇ ਕੀੜਾ ਛੂਹ ਗਿਆ ਉਹਦੇ ਪੈਰ ਨੂੰ ਨੌਕਰ ਦੇ ਸਾਡੇ। ਮੈਂ ਕਿਹਾ ਵੀ ਕੀ ਹੋ ਗਿਆ, ਸੀਰੀ ਕਹਿੰਦੇ ਸੀ ਉਦੋਂ, ਮੈਨੂੰ ਨਹੀਂ ਸੀ ਪਤਾ ਕਿਉਂਕਿ ਅਸੀਂ ਥੋੜ੍ਹਾ ਜਿਹਾ ਸ਼ਹਿਰੀ ਬੱਚੇ ਸੀਗੇ। ਅਤੇ ਉਹ ਕਹਿੰਦੇ ਵੀ ਉਹ ਤੈਨੂੰ ਯਾਰ ਮੈਂ ਕੀ ਦੱਸਾਂ, ਉਹਨੇ ਐ ਇਸ਼ਾਰਾ ਜਿਹਾ ਕੀਤਾ ਹੱਥ ਨਾਲ, ਮੈਂ ਸੱਪ ਲੜ ਗਿਆ। ਕਹਿੰਦੇ ਹਾਂ। ਕਹਿੰਦਾ ਨਾਂ ਨਹੀਂ ਲੈਂਦੇ ਹੁੰਦੇ, ਕਹਿੰਦੇ ਆ ਵੀ ਨਾਂ ਨਹੀਂ ਲੈਂਦੇ ਹੁੰਦੇ, ਵੀ ਉਹਦੇ ਨਾਲ ਬੰਦੇ ਨੂੰ ਨਾ ਜ਼ਿਆਦਾ ਜ਼ਹਿਰ ਚੜ੍ਹ ਜਾਂਦਾ ਜੇ ਕਹਿ ਦਈਏ ਨਾ ਵੀ ਫਲਾਣੇ ਨੂੰ ਕੀੜਾ ਛੂਹ ਗਿਆ, ਸੱਪ ਲੜ ਗਿਆ, ਮਤਲਬ ਉਹ ਇੱਕ ਡਰ ਹੈ। ਜਿਵੇਂ ਅੱਜ ਕੱਲ੍ਹ ਮਾਈਆਂ ਨਹੀਂ ਕਹਿਣ ਲੱਗ ਜਾਂਦੀਆਂ, ਭਾਈ ਇਹਨੂੰ ਤਾਂ ਦੂਜਾ ਹੋ ਗਿਆ, ਜਾਣੀ ਕਿ ਕੈਂਸਰ ਹੋ ਗਿਆ। ਇਸੇ ਕਰਕੇ ਲੋਕ ਬਾਬਿਆਂ ਨੂੰ, ਸੱਪਾਂ ਨੂੰ ਬਾਬੇ ਵੀ ਕਹਿੰਦੇ ਆ ਕਿ ਬਾਬਾ ਛੂਹ ਗਿਆ। ਸੋ ਸੱਪ ਨੂੰ ਵੀ ਬਾਬਾ ਕਹਿੰਦੇ ਆ। ਸੱਪਾਂ ਦੇ ਸਿਰ ਉੱਤੇ, ਸੱਪਾਂ ਦੇ ਫਣ ਉੱਤੇ ਨੀ ਜਿੰਦੇ ਫਿਰੇ ਟਿਕਾਉਂਦੀ ਦੀਪ। ਇਹ ਬਹੁਤ ਸੋਹਣਾ ਗੀਤ ਹੈ। ਠੇਡਾ ਮਾਰ ਸੁਆਦਾਂ ਨੂੰ, ਯਾਰ ਤੇਰਾ ਜ਼ਹਿਰ ਪਿਆਲੇ ਪੀਵੇ, ਅਮਰਿੰਦਰ ਗਿੱਲ ਦਾ। ਖੈਰ, ਪਰ 69 ਲੋਕਾਂ ਦੀ ਮੌਤ ਦਾ ਕਾਰਨ ਇਹ ਹੋਈ ਹੈ ਜਿਸ ਦੇ ਵਿੱਚ ਉਹ ਦੇਰੀ ਨਾਲ ਪਹੁੰਚੇ ਨੇ। ਇਸ ਸੰਬੰਧੀ ਕੱਲ੍ਹ ਬਨੂੜ ਦੇ ਕਬੱਡੀ ਖਿਡਾਰੀ ਜਗਦੀਪ ਸਿੰਘ ਦੀ ਵੀ ਸੱਪ ਦੇ ਡੱਸਣ ਨਾਲ ਮੌਤ ਹੋ ਗਈ ਹੈ। ਕਈ ਦਿਨਾਂ ਤੋਂ PGI Chandigarh 'ਚ ਭਰਤੀ ਸੀ ਅਤੇ ਹੁਣ ਤੱਕ ਇਹ ਮੌਤਾਂ ਦਾ ਸਭ ਤੋਂ ਵੱਡਾ ਕਾਰਨ ਹੈ ਕਿ ਜਿਸ ਵਿਅਕਤੀ ਨੂੰ ਸੱਪ ਨੇ ਕੱਟਿਆ ਹੁੰਦਾ ਉਸ ਨੂੰ ਤੁਰੰਤ ਹਸਪਤਾਲ ਨਹੀਂ ਪਹੁੰਚਾਇਆ ਜਾਂਦਾ। ਇਹ ਜਿਹੜੀਆਂ 70 ਮੌਤਾਂ, 61 70 ਮੌਤਾਂ ਦਾ ਕਾਰਨ ਹੈ ਕਿ ਇਹਨਾਂ ਨੂੰ ਦੇਰੀ ਨਾਲ ਹਸਪਤਾਲ ਲਿਆਂਦਾ ਗਿਆ। ਜਿਸ ਵਿਅਕਤੀ ਨੂੰ ਸੱਪ ਨੇ ਕੱਟਿਆ ਹੋਵੇ ਉਸ ਨੂੰ ਤੁਰੰਤ ਹਸਪਤਾਲ ਨਹੀਂ ਪਹੁੰਚਾਇਆ ਜਾਂਦਾ। ਮ੍ਰਿਤਕਾਂ ਦੇ ਵਿੱਚ ਜ਼ਿਆਦਾਤਰ ਕੇਸ ਪਿੰਡਾਂ ਨਾਲ ਸੰਬੰਧਿਤ ਨੇ। ਪੰਜਾਬ ਦੇ ਵਿੱਚ ਜ਼ਿਆਦਾ 161 ਦੇ ਕਰੀਬ ਸਨੇਕ ਬਾਈਟ ਦੇ ਕੇਸ ਜ਼ਿਲ੍ਹਾ ਗੁਰਦਾਸਪੁਰ 'ਚ ਸਾਹਮਣੇ ਆਏ ਨੇ। ਮਾਝੇ 'ਚ 161, ਯਾਨੀ ਪਿਛਲੇ ਸਵਾ ਸਾਲ ਦੇ ਵਿੱਚ 161 ਸੱਪ ਦੇ ਡੱਸਣ ਦੀਆਂ ਘਟਨਾਵਾਂ ਗੁਰਦਾਸਪੁਰ 'ਚ ਵਾਪਰੀਆਂ ਨੇ। ਲੇਕਿਨ ਮੌਤਾਂ ਜ਼ਿਆਦਾ ਪਟਿਆਲੇ 'ਚ ਹੋਈਆਂ ਨੇ। 1.5 ਸਾਲ 'ਚ ਪਟਿਆਲੇ 'ਚ 24 ਮੌਤਾਂ ਹੋਈਆਂ ਨੇ, ਕਿਉਂਕਿ ਪਟਿਆਲੇ ਦੇ ਲਾਗੇ ਨੈਣਾ ਕੌਤ ਹੈ, ਅੱਧੇ ਤਾਂ ਉੱਥੇ ਹੀ ਬੈਠਦੇ ਨੇ ਜਦੇ ਭੱਜਦੇ ਨੇ। ਸੱਪ ਨੇ ਡੱਸਿਆ ਨਹੀਂ, ਜੇ ਇੱਥੋਂ ਮਲੋਹ ਦਾ ਜਾਂ ਭਾਦਸੋਂ ਦਾ ਜਾਂ ਪਟਿਆਲੇ ਦਾ, ਉਹ ਹਸਪਤਾਲ ਲਿਜਾਣ ਦੀ ਬਜਾਏ ਨੈਣਾ ਕੌਤ ਨੂੰ ਭੱਜਣਗੇ। ਇਸ ਕਰਕੇ ਪਟਿਆਲੇ 'ਚ ਸਭ ਤੋਂ ਜ਼ਿਆਦਾ ਮੌਤਾਂ ਦਾ ਕਾਰਨ ਇਹ। ਹੁਣ ਜੇ ਦੇਖਿਆ ਜਾਵੇ ਤਾਂ ਪਟਿਆਲੇ 'ਚ ਕਿਹੜਾ ਜ਼ਿਆਦਾ ਸੱਪ ਨੇ? ਸੱਪ ਚੰਡੀਗੜ੍ਹ ਏਰੀਏ 'ਚ ਬਹੁਤ ਨੇ। ਜਾਣੀ ਸਨੇਕ ਬਾਈਟ ਦੇ ਜੇ ਜ਼ਿਆਦਾ ਕੇਸ ਗੁਰਦਾਸਪੁਰ 'ਚ ਨੇ, ਪਰ ਗੁਰਦਾਸਪੁਰ ਦੇ ਵਿੱਚ ਜਿਹੜੇ ਨੇ ਮੌਤਾਂ ਦੇ ਕੇਸ ਘੱਟ ਨੇ। ਪਟਿਆਲੇ ਦੇ ਵਿੱਚ ਇਸ ਵਕਫੇ ਦੇ ਦੌਰਾਨ 432 ਲੋਕਾਂ ਨੂੰ ਸੱਪਾਂ ਨੇ ਡੱਸਿਆ, ਪਰ ਮੌਤਾਂ 24 ਹੋਈਆਂ।
ਗੁਰਦਾਸਪੁਰ ਦੇ ਵਿੱਚ 641 ਲੋਕਾਂ ਨੂੰ ਸੱਪਾਂ ਨੇ ਡੱਸਿਆ, ਪਰ ਮੌਤਾਂ ਪਟਿਆਲੇ ਨਾਲੋਂ ਘੱਟ ਹੋਈਆਂ, ਕਿਉਂਕਿ ਮਾਝੇ ਵਾਲੇ ਨੇ ਥੋੜ੍ਹੇ ਦਲੇਰ ਵੀ ਨੇ ਜਾਂ ਉਹ ਮਾੜੀਆਂ ਉੱਧਰ ਘੱਟ ਨੇ। ਮਾਝੇ 'ਚ ਮਾੜੀਆਂ ਘੱਟ ਨੇ, ਇਹ ਗੱਲ ਸਪਸ਼ਟ ਹੈ, ਕਿਉਂਕਿ ਉੱਥੇ ਕਬਰਾਂ ਜ਼ਿਆਦਾ ਨੇ। ਆਹ ਸ਼ੇਖ ਫਤਿਹ ਦੀ ਕਬਰ ਹੈ, ਫਲਾਣੇ ਦੀ ਕਬਰ ਹੈ। ਗੁੱਗਾ ਮਾੜੀਆਂ ਜ਼ਿਆਦਾ ਮਾਲਵੇ 'ਚ ਨੇ, ਪਟਿਆਲੇ ਜ਼ਿਲ੍ਹੇ 'ਚ ਨੇ, ਕਿਉਂਕਿ ਰਾਜਸਥਾਨ ਦੇ ਨਾਲ ਲੱਗਦਾ ਏਰੀਆ। ਗੁੱਗੇ ਦਾ ਮੇਲਾ ਸਾਡੇ ਮਾਜਰੀ ਲੱਗਦਾ, ਉੱਥੇ ਮਾੜੀਆਂ ਬਣੀਆਂ ਨੇ। ਹੁਣ ਆਹ ਬਾਕਰਪੁਰ ਵਾਲਾ ਸੁਰਿੰਦਰ ਸ਼ਾਹੀ ਬਣਿਆ ਹੋਇਆ, ਉੱਥੇ ਵੀ ਮਾੜੀ ਹੈ। ਸੋ ਇਸ ਦੌਰਾਨ ਪਟਿਆਲੇ ਦੇ ਵਿੱਚ 1.5 ਸਾਲ 'ਚ 24 ਲੋਕ ਮਰੇ ਨੇ, ਕਿਉਂਕਿ ਲੋਕ ਜ਼ਿਆਦਾ ਟੂਣੇ ਟਾਮਣ ਵੱਲ ਨੂੰ ਜਾਂਦੇ ਨੇ, ਪਛੜਿਆ ਇਲਾਕਾ ਵੀ ਹੈ ਥੋੜ੍ਹਾ ਜਿਹਾ। ਸੋ ਬਰਸਾਤ ਦੇ ਮੌਸਮ ਦੇ ਕਾਰਨ ਸੱਪਾਂ ਨਾਲ ਡੱਸੇ ਜਾਣ ਦੇ ਮਾਮਲੇ ਵੱਧ ਰਹੇ ਨੇ। ਚੂਹਿਆਂ ਦੀਆਂ ਖੱਡਾਂ 'ਚ ਪਾਣੀ ਭਰ ਜਾਂਦਾ, ਜਿਸ ਤੋਂ ਬਾਅਦ ਸੁੱਕੀ ਤੇ ਸੁਰੱਖਿਅਤ ਜਗ੍ਹਾ ਤਲਾਸ਼ਣ ਦੇ ਲਈ ਇਹ ਘਰਾਂ ਤੇ ਖੇਤਾਂ 'ਚ ਆਉਂਦੇ ਨੇ। ਡਾਕਟਰਾਂ ਦੇ ਮੁਤਾਬਕ ਜ਼ਹਿਰੀਲੇ ਸੱਪਾਂ ਦੇ ਡੱਸਣ ਦੇ ਕਾਰਨ ਲਗਭਗ 1.5 ਘੰਟੇ ਦੇ ਵਿੱਚ ਸਰੀਰ 'ਚ ਜ਼ਹਿਰ ਫੈਲ ਜਾਂਦਾ, 1.5-2 ਘੰਟੇ 'ਚ। ਸੱਪ ਦੇ ਡੱਸਣ ਤੇ ਪੀੜਤ ਨੂੰ ਅਗਰ ਤੁਰੰਤ ਹਸਪਤਾਲ ਪਹੁੰਚਾਇਆ ਜਾਵੇ ਤਾਂ ਉਹਦੇ ਮਰਨ ਦੇ ਚਾਂਸ ਬਹੁਤ ਘੱਟ ਨੇ। ਲੇਕਿਨ ਪਿੰਡਾਂ ਦੇ ਲੋਕ ਜ਼ਿਆਦਾਤਰ ਝਾੜ ਫੂਕ ਜਾਂ ਬਾਬਿਆਂ ਦੇ ਚੱਕਰਾਂ 'ਚ ਪੈਂਦੇ ਨੇ ਤੇ ਅਜਿਹਾ ਇਹਨਾਂ ਕੇਸਾਂ 'ਚ ਅਕਸਰ ਵਾਪਰਦਾ। ਲੋਕ ਕਹਿਣਗੇ ਕਿਸੇ ਕੀੜੇ ਨੇ ਕੱਟ ਲਿਆ, ਧਿਆਨ ਨਹੀਂ ਦਿੰਦੇ। ਪੰਜਾਬ ਦੇ ਵਿੱਚ ਸੱਪਾਂ ਦੀਆਂ 37 ਕਿਸਮਾਂ ਨੇ, ਜਿਨ੍ਹਾਂ 'ਚੋਂ ਚਾਰ ਅਜਿਹੀਆਂ ਨੇ ਜੋ ਜ਼ਿਆਦਾ ਕੱਟਦੀਆਂ ਨੇ। ਇਹਨਾਂ ਦੇ ਵਿੱਚ ਰੈਟ ਸਨੇਕ ਯਾਨੀ ਕਿ ਚੂਹੇ ਖਾਣ ਵਾਲਾ, ਰਸੇਲ ਵਾਈਪਰ ਤੇ ਕਾਮਨ ਕਰੈਤ ਤੇ ਸਪੈਕਟਰਡ ਕੋਬਰਾ। ਤੇ ਡਾਇਰੈਕਟਰ ਸਿਹਤ ਵਿਭਾਗ ਡਾਕਟਰ ਹਿਤੇਂਦਰ ਕੌਰ ਦਾ ਦੱਸਣਾ ਕਿ ਸੱਪ ਦੇ ਡੱਸਣ ਤੇ ਤੁਰੰਤ ਹਸਪਤਾਲ ਪਹੁੰਚਣਾ ਚਾਹੀਦਾ ਹੈ। ਸਨੇਕ ਬਾਈਟ ਦੇ ਇਲਾਜ ਦਾ ਸਰਕਾਰੀ ਹਸਪਤਾਲਾਂ 'ਚ ਪੂਰਾ ਪ੍ਰਬੰਧ ਹੈ। ਇਸ ਦੌਰਾਨ ਇਸ ਸੰਬੰਧੀ ਸੱਪ ਦੇ ਡੱਸਣ ਦੇ ਇਲਾਜ ਦੇ ਵਾਸਤੇ ਸਹਾਇਤਾ ਵੀ ਮਿਲਦੀ ਹੈ। ਦੇਸ਼ ਦੇ ਕਈ ਹਿੱਸਿਆਂ ਦੇ ਵਿੱਚ ਸੱਪ ਦੇ ਡੱਸਣ ਤੇ ਹੋਈ ਮੌਤ ਦਾ ਮੁਆਵਜ਼ਾ ਮਿਲਦਾ ਹੈ। ਪੰਜਾਬ ਦੇ ਮੰਡੀ ਬੋਰਡ ਦੇ ਸੀਨੀਅਰ ਅਧਿਕਾਰੀ ਸਵਰਨ ਸਿੰਘ ਨੇ ਦੱਸਿਆ ਕਿ ਪੰਜਾਬ ਦੇ ਘਰਾਂ, ਜੰਗਲ ਜਾਂ ਰਸਤੇ ਦੇ ਵਿੱਚ ਜਾਂਦੇ ਸਨੇਕ ਬਾਈਟ ਨਾਲ ਹੋਈ ਮੌਤ ਤੇ ਕੋਈ ਮੁਆਵਜ਼ਾ ਨਹੀਂ ਹੈ, ਲੇਕਿਨ ਖੇਤ ਵਿੱਚ ਕੰਮ ਕਰਦੇ ਹੋਏ ਅਗਰ ਸੱਪ ਦੇ ਡੱਸਣ ਨਾਲ ਮੌਤ ਹੁੰਦੀ ਹੈ ਤਾਂ ਵਿਅਕਤੀ ਨੂੰ 2 ਲੱਖ ਮੁਆਵਜ਼ਾ ਮਿਲਦਾ ਹੈ। ਜੇ ਤੁਹਾਡਾ ਸੱਪ ਦੇ ਡੱਸਣ ਨਾਲ ਕੋਈ ਅੰਗ ਡੈਮੇਜ ਹੋ ਜਾਂਦਾ ਹੈ ਤਾਂ 10,000 ਤੋਂ ਲੈ ਕੇ 60,000 ਮੁਆਵਜ਼ਾ ਪੰਜਾਬ ਮੰਡੀ ਬੋਰਡ ਦਿੰਦਾ ਹੈ। ਯਾਨੀ ਜੇ ਤੁਸੀਂ ਇਹ ਸ਼ੋਅ ਕਰ ਦਿਓ ਜਾਂ ਵਾਕਈ ਤੁਹਾਨੂੰ ਖੇਤ 'ਚ ਸੱਪ ਲੜਿਆ ਤਾਂ ਫਿਰ ਤੁਹਾਨੂੰ 10,000 ਤੋਂ ਲੈ ਕੇ 60,000, ਜੇ ਤੁਹਾਡਾ ਕੋਈ ਅੰਗ ਨਕਾਰਾ ਹੋ ਗਿਆ, ਤੁਹਾਨੂੰ ਉਹਦੇ ਪੈਸੇ ਮਿਲਦੇ ਨੇ। ਇਸ ਦੌਰਾਨ ਸਨੇਕ ਬਾਈਟ ਨਾਲ ਅਗਰ ਮੌਤ ਹੁੰਦੀ ਹੈ ਤਾਂ 2 ਲੱਖ ਰੁਪਇਆ, ਜੇ ਤੁਹਾਡਾ ਹੱਥ, ਬਾਂਹ, ਟੰਗ ਜਾਂ ਪੈਰ ਜਾਂ ਅੱਖ ਦਾ ਨੁਕਸਾਨ ਹੁੰਦਾ ਤਾਂ 40,000, ਜੇ ਦੋ ਅੰਗਾਂ ਦਾ ਨੁਕਸਾਨ ਹੁੰਦਾ, ਹੱਥ ਤੇ ਪੈਰ ਤੇ ਕੱਟ ਦਾ, ਤਾਂ 60,000 ਰੁਪਈਆ, ਉਂਗਲੀ ਕੱਟੀ ਜਾਂਦੀ ਹੈ ਤਾਂ 10 ਤੋਂ ਲੈ ਕੇ 30,000 ਰੁਪਈਆ, ਚਾਰ ਉਂਗਲੀਆਂ ਕੱਟੀਆਂ ਜਾਂਦੀਆਂ ਨੇ ਤਾਂ 40,000 ਰੁਪਈਆ। ਇਸ ਸੰਬੰਧੀ ਮੌਤਾਂ ਦੇ ਵਿੱਚ ਜਿਹੜਾ ਟੌਪ ਤੇ ਹੈ ਜ਼ਿਲ੍ਹਾ ਹੈ, ਉਹ ਇਸ ਮਾਮਲੇ 'ਚ ਪਟਿਆਲਾ ਆ, ਜਿੱਥੇ ਸਭ ਤੋਂ ਜ਼ਿਆਦਾ 23 ਮੌਤਾਂ ਇੱਕ ਸਾਲ 'ਚ ਹੋਈਆਂ ਨੇ, 1 ਜਨਵਰੀ 2023 ਤੋਂ ਲੈ ਕੇ ਜੂਨ 24 ਤੱਕ, ਇਹ ਸਵਾ ਸਾਲ ਦੇ ਵਕਫੇ ਦੇ ਦੌਰਾਨ 24 ਮੌਤਾਂ ਪਟਿਆਲੇ 'ਚ ਹੋਈਆਂ ਨੇ। ਦੂਸਰੇ ਨੰਬਰ 'ਤੇ ਜਲੰਧਰ ਹੈ, ਜਿੱਥੇ 12 ਜਲੰਧਰੀਆਂ ਦੀਆਂ ਮੌਤਾਂ ਸੱਪ ਦੇ ਡੱਸਣ ਨਾਲ ਹੋਈਆਂ ਨੇ ਸਵਾ ਸਾਲ ਦੇ ਦੌਰਾਨ। ਤੀਸਰੇ ਨੰਬਰ 'ਤੇ ਮੋਗਾ, ਜਿੱਥੇ 10 ਮੌਤਾਂ ਹੋਈਆਂ ਨੇ, ਯਾਨੀ ਕਿ 69 ਮੌਤਾਂ ਇਸ ਸਵਾ ਸਾਲ ਦੇ ਵਕਫੇ ਦੇ ਦੌਰਾਨ ਪੰਜਾਬ ਦੇ ਵਿੱਚ ਸੱਪ ਦੇ ਡੱਸਣ ਦੇ ਨਾਲ ਹੋਈਆਂ ਨੇ, ਤਕਰੀਬਨ ਸਵਾ ਡੇਢ ਸਾਲ 'ਚ। ਇਸ ਦੌਰਾਨ ਸਨੇਕ ਬਾਈਟ ਅਤੇ ਮੌਤ ਦੇ ਕੇਸ ਨੇ ਜਿਹੜੇ 2023 ਦੇ ਵਿੱਚ 2693 ਕੇਸ ਆਏ ਤੇ ਇਸ ਚਾਲੂ ਵਰ੍ਹੇ ਦੇ ਦੌਰਾਨ ਹੁਣ ਤੱਕ 726 ਕੇਸ ਆਏ ਨੇ, ਯਾਨੀ ਇੱਕ ਸਾਲ ਦੇ ਵਿੱਚ 2693 ਲੋਕ ਪੰਜਾਬ ਦੇ ਵਿੱਚ ਸੱਪਾਂ ਦੁਆਰਾ ਕੱਟੇ ਗਏ। ਇਸ ਕੇਸ ਦੇ ਵਿੱਚ 1 ਮਈ 2023 ਨੂੰ ਅਬੋਹਰ ਦੇ ਇੱਕ ਘਰ ਦੇ ਵਿੱਚ ਕੰਮ ਕਰ ਰਹੀ 45 ਵਰ੍ਹਿਆਂ ਦੀ ਇੰਦਰਾ ਦੇਵੀ ਨੂੰ ਅਚਾਨਕ ਸੱਪ ਨੇ ਡੱਸ ਲਿਆ। ਪਰਿਵਾਰਕ ਮੈਂਬਰ ਪਹਿਲਾਂ ਤਾਂ ਉਸ ਨੂੰ ਬਾਬੇ ਕੋਲ ਲੈ ਗਏ ਤੇ ਫਿਰ ਉਸ ਦਾ ਇਸੇ ਤਰ੍ਹਾਂ ਇਲਾਜ ਕਰਾਉਂਦੇ ਰਹੇ ਤੇ ਫਿਰ ਝਾੜ ਫੂਕ ਕਰਵਾਇਆ। ਹਾਲਤ ਵਿਗੜਦੀ ਦੇਖ ਕੇ ਤੁਰੰਤ ਉਸ ਨੂੰ ਹਸਪਤਾਲ ਲੈ ਗਏ ਤੇ ਉਸ ਸਮੇਂ ਐਂਟੀ ਵੈਨਮ ਲਾਉਣ ਦੇ ਨਾਲ ਉਸ ਦੀ ਜਾਨ ਬਚ ਗਈ। ਤੇ ਇੱਕੋ ਮੈਨੂੰ ਆਪਣੇ ਹਰਕੀਰਤ ਸਿੰਘ ਸਿੱਧੂ ਨੇ ਦੱਸਿਆ ਸੀ, ਹੋਮਿਓਪੈਥੀ 'ਚ ਵੀ ਇੱਕ ਦਵਾਈ ਆਉਂਦੀ ਹੈ, ਉਹ ਆਪਣੇ ਕੋਲ ਰੱਖੋ, ਨਾਜਾ ਕਹਿੰਦੇ ਸ਼ਾਇਦ ਇਸ ਨੂੰ, ਨਾਜਾ ਜਾਂ ਇਸ ਤਰ੍ਹਾਂ ਦਾ ਨਾਂ ਹੈ, ਕਿਸੇ ਵੀ ਹੋਮਿਓਪੈਥੀ ਸਟੋਰ ਤੋਂ ਮਿਲ ਜਾਂਦੀ ਹੈ। ਉਹ ਆਪਣੇ ਕੋਲ ਰੱਖੋ, ਉਹ ਬਹੁਤ ਫਾਇਦੇਮੰਦ ਹੈ ਇਸ ਦੇ ਵਿੱਚ। ਤੇ 24 ਜੁਲਾਈ 2024 ਨੂੰ ਲੁਧਿਆਣਾ ਦੇ ਸੰਜੇ ਗਾਂਧੀ ਕਲੋਨੀ ਦੇ ਵਿੱਚ ਰਾਤ 1 ਵਜੇ ਬਬਨ ਕੁਮਾਰ ਦੇ ਘਰੇ ਸੱਪ ਵੜ ਆਇਆ ਤੇ ਉਸ ਦੇ ਕਮਰੇ ਦੇ ਵਿੱਚ ਸੀ ਜਿਹੜਾ, ਜਦੋਂ ਬਬਨ ਉਸ ਨੂੰ ਡੱਸ ਲਿਆ, ਇਲਾਜ ਕਰਾਉਣ ਦੀ ਬਜਾਏ ਉਹ ਜਿਹੜਾ ਸੱਪ ਮਾਰਨ ਦੇ ਮਾਮਲੇ 'ਚ ਇੱਧਰ ਉੱਧਰ ਘੁੰਮਦਾ ਰਿਹਾ ਤੇ ਜਿਸ ਦੌਰਾਨ ਸਵੇਰੇ ਉਸ ਦੀ ਮੌਤ ਹੋ ਗਈ। ਯਾਨੀ ਇਹ ਵੀ ਕਈ ਵਾਰੀ ਵਾਪਰਦਾ ਹੈ। ਤੇ ਇਸ ਦੌਰਾਨ ਚਾਰ ਜਿਹੜੀਆਂ ਪ੍ਰਜਾਤੀਆਂ ਨੇ ਉਹ ਜ਼ਹਿਰੀਲੀਆਂ ਨੇ। ਸੋ ਇਸ ਸੰਬੰਧੀ ਕਿਤੇ ਨਾ ਕਿਤੇ ਸਾਨੂੰ ਤੁਰੰਤ ਮੈਡੀਕਲ ਸਹਾਇਤਾ ਲੈਣੀ ਚਾਹੀਦੀ ਹੈ ਬਜਾਏ ਝਾੜ ਫੂਕ ਦੇ। ਤੇ ਦੂਸਰਾ ਦੇਖੋ, ਜੰਗਲਾਤ ਵਿਭਾਗ ਦੇ ਜਿਹੜੇ ਕਾਨੂੰਨ ਨੇ ਉਸ ਮੁਤਾਬਕ ਸੱਪਾਂ ਨੂੰ ਮਾਰਨ ਦੀ ਆਗਿਆ ਨਹੀਂ ਹੈ, ਪਰ ਇਹ ਤੁਸੀਂ ਵੇਖਣਾ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਜਾਨਲੇਵਾ ਚੀਜ਼ਾਂ ਨੇ ਤੇ ਉਹਨਾਂ ਜਾਨਲੇਵਾ ਚੀਜ਼ਾਂ ਦਾ ਸੰਸਾਰ ਨੂੰ, ਲੋਕਾਂ ਨੂੰ ਕਿੰਨਾ ਕੁ ਫਾਇਦਾ। ਜਦੋਂ ਇਸ ਨੂੰ ਅਸੀਂ ਪੂਜਦੇ ਹਾਂ ਰੱਬ ਦੇ ਰੂਪ ਦੇ ਵਿੱਚ, ਤਾਂ ਫਿਰ ਕੀਤਾ ਕੀ ਜਾਵੇ। ਸੋ ਇਸ ਮਾਮਲੇ ਦੇ ਵਿੱਚ ਇਹ ਠੀਕ ਹੈ ਕਿ ਜੰਗਲ ਹੈ, ਰਹਿਣ ਦਾ ਉਹਨਾਂ ਨੂੰ ਵੀ ਅਧਿਕਾਰ ਹੈ, ਪਰ ਕਿਤੇ ਨਾ ਕਿਤੇ ਇਸ ਦੇ ਵਿੱਚ ਕੁਝ ਵਾਰਦਾਤਾਂ ਅਜਿਹੀਆਂ ਵੀ ਵਾਪਰਦੀਆਂ ਨੇ ਕਿ ਜਾਣਬੁੱਝ ਕੇ ਕਤਲ ਵੀ ਸੱਪਾਂ ਦੇ ਰਾਹੀਂ ਕਰਵਾਏ ਜਾਂਦੇ ਨੇ। ਸਮੇਂ ਦਾ ਸੱਚ ਇਹ ਵੀ ਹੈ। ਸੋ ਸੱਪਾਂ ਦੇ ਫਣ ਉੱਤੇ ਨੀ ਜਿੰਦੇ ਫਿਰੇ ਟਿਕਾਉਂਦੀ ਦੀਵੇ, ਠੇਡਾ ਮਾਰ ਸੁਆਦਾਂ ਨੂੰ ਯਾਰ ਤੇਰਾ ਜ਼ਹਿਰ ਪਿਆਲੇ ਪੀਵੇ। ਸੋ ਇਹ ਸੀ ਸੱਪਾਂ ਦੇ ਬਾਰੇ ਰਿਪੋਰਟ। ਲਓ ਆਪਣੇ ਨਾਲ ਇੱਕ ਸਰੋਤੇ ਜੁੜੇ ਨੇ, ਸਰ ਨੀਲਾ ਸਿੰਘ ਜੀ ਅੰਜੀਰਾਂ ਵਾਲੇ। ਸਤਿ ਸ਼੍ਰੀ ਅਕਾਲ ਜੀ ਨੀਲਾ ਸਿੰਘ ਜੀ, ਫਰੀਦਕੋਟ।
ਸਤਿ ਸ਼੍ਰੀ ਅਕਾਲ ਟਿਵਾਣਾ ਸਾਹਿਬ ਜੀ, ਮੈਂ ਨਾ ਤੁਹਾਡਾ ਪ੍ਰੋਗਰਾਮ ਸੁਣ ਰਿਹਾ ਸੀਗਾ, ਖੇਤੀਬਾੜੀ ਨਾਲ ਸੰਬੰਧਿਤ ਹੈ।
ਹੂੰ।
ਸਾਨੂੰ ਜੀ, ਮੈਂ ਮਾਰਕੀਟ ਕਮੇਟੀ 'ਚ ਲੱਗਿਆ ਸੀਗਾ, ਮੈਨੂੰ ਬੜੀ ਇਹਨਾਂ ਵੱਲੋਂ ਕੋਈ ਵੀ ਖੇਤੀ ਹਾਦਸਾ ਵਾਪਰਦਾ, ਸੱਪ ਲੜਦਾ ਜਾਂ ਟਰੈਕਟਰ ਮੁੱਧਾ ਵੱਜਦਾ ਗਾ, ਅਸੀਂ ਚੱਕ ਕੇ ਸੰਸਕਾਰ ਕਰ ਦਿੰਦੇ, ਉਹਦਾ ਮੈਡੀਕਲ ਨਹੀਂ ਕਰਾਉਂਦੇ। ਠੀਕ ਹੈ ਜੀ।
ਜੀ।
ਕੋਈ ਵੀ ਵੇਲੇ ਟਰਾਲੀ ਪਲਟ ਜਾਂਦੀ ਹੈ, ਇਹ ਤੁਹਾਡਾ ਬਹੁਤ ਵਧੀਆ ਲੱਗ ਕੇ ਸਾਨੂੰ ਜਾਣਕਾਰੀ ਆ। ਉਦੋਂ ਬਾਅਦ ਆਖਣਗੇ ਯਾਰ ਸਾਡਾ ਬੰਦਾ ਮਰ ਗਿਆ ਸੀ, ਐਂ ਕਰਕੇ ਖੇਤ ਕਰੰਟ ਲੱਗ ਗਿਆ ਜਾਂ ਉੱਥੇ ਦੌਰਾ ਪੈ ਗਿਆ, ਅਸੀਂ ਚੱਕ ਕੇ ਸੰਸਕਾਰ ਕਰਨ ਦੀ ਕਰਦੇ ਜੀ। ਇਹ ਮੈਡੀਕਲ ਤੋਂ ਬਗੈਰ ਮਾਰਕੀਟ ਕਮੇਟੀ ਕੁੱਲ ਸਹੂਲਤ ਦਿੰਦੀ ਹੈ, ਇਹ ਤੋਂ ਬਗੈਰ ਨਹੀਂ ਦਿੰਦੀ। ਜਿੰਨੇ ਵੀ ਸਰੋਤੇ ਸੁਣਦੇ ਆ, ਚਲੋ ਉਹ ਤਾਂ ਜਾਣਾ ਜਾਣਾ ਚਲਾ ਜਾਂਦਾ ਜੀ। ਠੀਕ ਹੈ ਜੀ। ਉਸ ਤੋਂ ਬਾਅਦ ਮੇਰੇ ਨਿਕਲਿਆ ਕੀ ਕਹਿੰਦੇ ਚੰਦਰਾ, ਅੰਗੂਠੇ ਦੇ ਹੁਣ ਨਿਕਲਿਆ ਹੋਇਆ। ਕੋਈ ਆਖੂ ਉੱਥੋਂ ਧੌਲਾ ਪਵਾ ਲਿਆ, ਕੋਈ ਆਖੂ ਉੱਥੋਂ ਧੌਲਾ ਪਵਾ ਲਿਆ। ਯਾਰ ਹੈਗੀ ਤਾਂ ਮੈਡੀਕਲ ਬਿਮਾਰੀ ਹੈਗੀ ਹੈ।
ਬਿਲਕੁਲ।
ਮਾਲ ਲੈ ਗਿਆ, ਹੁਣ ਮੇਰੀ ਦਵਾਈ ਚੱਲ ਰਹੀ ਹੈ, 20 ਦਿਨ ਹੋ ਗਏ ਆ। ਥੋੜੇ ਤੱਪਿਆਂ ਨਾਲ ਨਹੀਂ ਆਰਾਮ ਆਉਂਦਾ ਜੀ। ਤੇ ਮੈਂ ਓਲੇ ਦੀਆਂ ਗੱਲਾਂ ਮੈਂ ਦੇਖ ਲਏ ਪਵਾ ਕੇ।
ਬਿਲਕੁਲ।
ਤੇ ਹਾਂਜੀ ਹਾਂਜੀ, ਉਹ ਠੀਕ ਹੈ ਜੀ, ਇਹ ਤਾਂ ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ ਜੀ ਤੁਹਾਡਾ, ਬਹੁਤ ਤੁਸੀਂ ਲੋਕਾਂ ਨੂੰ ਗਾਈਡ ਕਰਦੇ ਪਏ, ਪਰ ਲੋਕਾਂ ਨੂੰ ਜਾਗਣਾ ਚਾਹੀਦਾ ਜੀ, ਜਿਹੜੇ ਖੇਤੀਬਾੜੀ ਨਾਲ ਸੰਬੰਧਿਤ ਰੱਖਦੇ ਆ, ਕੋਈ ਦਲਿਤ ਹੈ, ਮਜ਼ਦੂਰ ਹੈ, ਸਾਰਿਆਂ ਨੂੰ ਜਾਗਣਾ ਚਾਹੀਦਾ ਇਹ ਗੱਲਾਂ ਦੇ ਵਿੱਚ।
ਮਿਹਰਬਾਨੀ। ਹਾਂ ਦੇਖੋ ਮੰਡੀਕਰਨ। Thank you Neela Singh ਭਾਜੀ, thank you, thank you, thank you.
ਹਾਂਜੀ ਹਾਂਜੀ ਹਾਂਜੀ, ਤੁਸੀਂ ਇਹ ਕਰਿਆ ਕਰੋ ਜੀ, ਹਫ਼ਤੇ ਬਾਅਦ ਵੀ ਮੈਡੀਕਲ ਜ਼ਰੂਰ ਕਰਾਓ, ਖੇਤੀ ਵਾਸਤੇ ਨਾਲ ਕੋਈ ਦਿੱਕਤ ਹੁੰਦੀ ਹੈ ਨਾ, ਉਹਦਾ ਮੈਡੀਕਲ ਕਰਾਓ, ਘਬਰਾਓ ਨਾ।
ਹਾਂ, ਡਰ ਨਾਲ ਮੌਤ ਜ਼ਿਆਦਾ ਹੁੰਦੀ ਹੈ। ਦੇਖੋ ਇਹਦੇ ਬਾਰੇ ਨਾ, ਜਿਵੇਂ ਹੁਣ ਪਟਿਆਲੇ 'ਚ ਦੇਖੋ ਤੁਸੀਂ, ਪੜ੍ਹਿਆ ਲਿਖਿਆ ਜ਼ਿਲ੍ਹਾ ਹੈ ਪਟਿਆਲੇ 'ਚ, ਰਜਿੰਦਰਾ ਹਸਪੀਟਲ ਪੰਜਾਬ ਦਾ ਵਧੀਆ ਹਸਪੀਟਲ ਹੈ ਜਿੱਥੇ ਐਂਟੀਵੈਨਮ ਮਿਲਦਾ, ਪਰ 23 ਮੌਤਾਂ ਪਟਿਆਲੇ 'ਚ, ਕਿਉਂਕਿ ਸਾਡੇ ਆ ਨੈਣਾ ਕੌਤ ਹੈ ਜਾਂ ਹੋਰ ਮਾੜੀਆਂ ਨੇ, ਲੋਕ ਮਾੜੀਆਂ ਤੇ ਤੁਰੇ ਫਿਰਦੇ ਆ, ਇਹਨਾਂ ਨੂੰ ਮੌਤ ਹੋ ਜਾਂਦੀ ਹੈ।
ਹਾਂਜੀ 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 ਹਾਂਜੀ। ਇਹ ਤਾਂ ਨਹੀਂ ਮਨੋਬਾਦ ਦਾ, ਇਹਨਾਂ ਨੇ ਤਾਂ ਖਾਣ ਪੀਣ ਚਲਾਇਆ ਹੋਇਆ ਆਪਦਾ, ਉੱਥੇ ਕੁਝ ਨਹੀਂ, ਡੱਕਾ ਨਹੀਂ ਹੈਗਾ। ਇਹ ਤਾਂ ਮਨ ਦੀਆਂ ਕਲਪਨਾ ਨੇ।
ਹਾਂ ਬਿਲਕੁਲ, ਤੁਸੀਂ ਵੇਖੋ ਹਾਲਾਂਕਿ ਗੁਰਦਾਸਪੁਰ 'ਚ ਸਭ ਤੋਂ ਵੱਧ ਮਾਮਲੇ ਸੱਪਾਂ ਦੇ ਡੱਸਣ ਦੇ ਨੇ, ਪਰ ਉੱਥੇ ਮੌਤ ਬਹੁਤ ਘੱਟ ਆ, ਅਗਲਾ ਹਸਪਤਾਲ ਜਾਂਦਾ ਹੈ ਨਾ, ਤੇ ਸਾਡੇ ਵਾਲੇ ਇੱਥੇ ਮਾੜੀ ਤੇ ਚਲੇ ਜਾਂਦੇ ਨੇ ਕਿ ਬਾਬਾ ਕਿਰਪਾ ਕਰ ਦੂਗਾ।
ਹਨਾ ਸਹੀ ਗੱਲ ਹੈ। ਕਿਸੇ ਬੌਰੀਆਂ ਕੋਲੇ ਚਲੇ ਜਾਂਦੇ ਜੀ, ਫੰਗ ਨਾਲ ਥੋੜਾ ਪਾ ਦਿਓ, ਇਹ ਯਾਰ ਉਦੋਂ ਨੂੰ ਜ਼ਹਿਰ ਚੜ ਜਾਂਦੀ ਹੈ।
ਹਾਂ ਹਾਂ ਬਿਲਕੁਲ।
ਤੁਸੀਂ ਇੱਕ ਤਰੀਕਾ ਕਰੋ, ਜੇ ਕੀੜਾ ਤੁਹਾਡਾ ਸੱਪ ਲੜਦਾ, ਬਾਂਹ ਤੇ ਲੜਿਆ, ਤੁਸੀਂ ਬਾਂਹ ਨੂੰ ਬੰਨਣ ਦੀ ਕੋਸ਼ਿਸ਼ ਕਰੋ, ਲੱਤ ਤੇ ਲੜਿਆ, ਲੱਤ ਨੂੰ ਬੰਨਣ ਦੀ ਕੋਸ਼ਿਸ਼ ਕਰੋ ਰੱਸੇ ਨਾਲ, ਨਹੀਂ।
ਹਾਂ, ਉਹ ਜਿਹੜੀ ਮੈਡੀਕਲ ਏਡ ਹੈ ਨਾ ਕਿ ਉਹਦੇ ਕੱਟ ਲਾ ਕੇ ਬਲੱਡ ਕੱਢ ਦਿਓ ਤੇ ਬਲੱਡ ਉੱਤੇ ਨਾ ਜਾਣ ਦਿਓ, ਹੈ ਨਾ, ਸਰਕੂਲੇਟ ਨਾ ਹੋਣ ਦਿਓ, ਕਿਉਂਕਿ ਘੰਟਾ ਡੇਢ ਘੰਟਾ ਲੱਗਦਾ ਜ਼ਹਿਰੀਲੇ ਤੋਂ ਜ਼ਹਿਰੀਲੇ ਸੱਪ ਦਾ ਵੀ, ਹੈ ਨਾ।
ਹਾਂਜੀ ਹਾਂਜੀ ਹਾਂਜੀ। ਅੱਗੇ ਜੀ ਮੈਂ ਸੁਣਦਾ ਥੋੜਾ ਸਾਹਿਬ, ਅਸੀਂ ਗਮਾਰਾ ਵੱਢਦੇ, ਛੋਲੇ ਵੱਢਦੇ, ਸਾਡੇ ਦਾਤੀਆਂ ਵੱਜ ਜਾਂਦੀਆਂ ਸੀਗੀਆਂ।
ਹੂੰ
ਕੀ ਕਰਨਾ ਜੀ, ਉੱਤੇ ਬਾਥਰੂਮ ਕਰਕੇ ਮਿੱਟੀ ਕਿਸਾਨਾਂ ਦੇ ਜੀ ਬਲੱਡ ਬੰਦ, 2 ਦਿਨਾਂ ਸੱਟ ਬੰਦ।
ਹੂੰ
ਉਹਦਾ ਕੁੜੀਆ ਪੀ ਪੀ ਕੇ ਖੰਡਾਂ ਤੇ ਸਾਰਾ ਸ਼ੂਗਰ ਕਰਤਾ, ਬਲੱਡ ਹੀ ਨਹੀਂ ਬੰਦ ਹੁੰਦਾ ਜਿੰਨਾ ਚਿਰ ਟਾਂਕੇ ਨਹੀਂ ਲੱਗਦੇ।
ਹਾਂ, ਸੱਟ, ਹਾਂ ਸੱਟ ਨਹੀਂ, ਆਰਾਮ ਨਹੀਂ ਆਉਂਦਾ, ਸੋ ਇਸ ਕਰਕੇ ਉਸ ਚੀਜ਼ਾਂ ਸਾਡੇ ਬਾਡੀ 'ਚ ਫਰਕ ਪੈ ਗਿਆ। Thank you Neela Singh ji, ਮਿਹਰਬਾਨੀ।
ਹਾਂ ਠੀਕ, thank you ਜੀ, thank you.
Thank you ਬਾਈ ਜੀ, thank you sir. Neela Singh ਅੰਜੀਰਾਂ ਵਾਲੇ ਜੀ, ਜੇ ਕਿਸੇ ਵੀਰ ਨੇ ਫਰੀਦਕੋਟ ਇਲਾਕੇ 'ਚ ਅੰਜੀਰਾਂ ਦਾ ਬੂਟਾ ਲੈਣਾ ਹੋਵੇ ਤਾਂ ਇਹਨਾਂ ਨਾਲ ਸੰਪਰਕ ਕਰ ਸਕਦਾ। ਸੋ ਇਸ ਕਰਕੇ ਇਹ ਜਿਹੜੀਆਂ ਮੌਤਾਂ ਹੋ ਰਹੀਆਂ ਨੇ ਨਾ, ਇਹਨਾਂ ਨੂੰ ਘਟਾਇਆ ਜਾ ਸਕਦਾ। ਡਾਕਟਰ ਮਲਕੀਤ ਸਿੰਘ ਪੱਟੀ ਸਾਹਿਬ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ Tiwana ਸਾਹਿਬ। Tiwana ਸਾਹਿਬ, ਇਹ ਜਿਹੜੀਆਂ ਡੈਥ ਹੁੰਦੀਆਂ ਨੇ ਨਾ ਐਗਰੀਕਲਚਰ ਦੇ ਨਾਲ ਸੰਬੰਧਿਤ, ਮਤਲਬ ਸਨੇਕ ਬਾਈਟ ਦੀ ਹੋ ਗਈ ਜਾਂ ਕੋਈ ਤੁਹਾਨੂੰ ਇਲੈਕਟ੍ਰਿਕ ਸ਼ੌਕ ਦੀ ਹੋ ਗਈ, ਇਹਦਾ ਪੋਸਟਮਾਰਟਮ ਹੋਣਾ ਜ਼ਰੂਰੀ ਹੈ।
ਜੀ।
ਜੇ ਤੁਸੀਂ ਪੋਸਟਮਾਰਟਮ ਕਰਵਾਇਆ ਹੋਊਗਾ ਤਾਂ ਤਦ ਹੀ ਤੁਸੀਂ ਕਲੇਮ ਕਰ ਸਕਦੇ ਹੋ।
ਬਿਲਕੁਲ।
ਸੱਪ ਤੁਹਾਨੂੰ ਘਰ 'ਚ ਵੀ ਲੜਿਆ, ਸੱਪ ਖੇਤਾਂ 'ਚ ਭਜਾਉਣਾ ਕੋਈ ਵੱਡੀ ਗੱਲ ਨਹੀਂ ਹੁੰਦੀ।
ਆਹੋ, ਤਾਂ ਬਚਾ ਲੈਂਦੇ ਆ ਲੋਕੀ। ਚਲੋ ਗਰੀਬ ਬੰਦੇ ਦੀ ਮਦਦ ਵੀ ਹੋ ਜਾਂਦੀ ਹੈ ਨਾ, ਲੋੜਵੰਦ ਪਰਿਵਾਰਾਂ ਦੀ।
ਨਹੀਂ, ਵਧੀਆ Tiwana ਸਾਹਿਬ, ਲੈ ਲੈਣਾ, ਕਰ ਲੈਣਾ ਚਾਹੀਦਾ। ਜੇ ਗੌਰਮੈਂਟ ਸਹੂਲਤ ਦਿੰਦੀ ਹੈ ਤਾਂ ਲੈਣੀ ਚਾਹੀਦੀ ਹੈ।
ਹੂੰ ਹੂੰ
ਤੇ ਅਗਰ ਤੁਸੀਂ ਸਪਰੇਅ ਵਗੈਰਾ ਕਰ ਰਹੇ ਹੋ, ਦਵਾਈਆਂ ਦਵਾਈਆਂ ਵੀ ਤੁਹਾਨੂੰ ਅਗਰ ਕੋਈ ਪ੍ਰੋਬਲਮਸ ਆ ਜਾਂਦੀ ਹੈ ਤੇ ਉਹ ਵੀ ਜੇਕਰ ਤੁਹਾਡਾ ਮਤਲਬ ਪ੍ਰੋਪਰ ਗੌਰਮੈਂਟ ਹਸਪੀਟਲ ਤੋਂ ਹੋਇਆ ਨਾ ਸਾਰਾ ਕੇਸ, ਤੇ ਉਹਨਾਂ ਦੇ ਵੀ ਮਾਰਕੀਟ ਕਮੇਟੀ ਪੈਸੇ ਕਿੰਨੇ ਦਿੰਦੀ ਹੈ ਨਹੀਂ ਮੈਨੂੰ ਪਤਾ।
ਹੂੰ ਹੂੰ
ਤੇ ਫਿਰ ਉਹ ਡੀਸੀ ਆਫਿਸ ਦੇ ਰਾਹੀਂ ਉਹ ਕਰਨਾ ਪੈਂਦਾ ਪ੍ਰੋਸੀਜਰ ਸਾਰਾ,
ਹੂੰ ਹੂੰ
ਤੇ ਉਹ ਇਹਨਾਂ ਦੀ ਏਡ ਮਿਲ ਜਾਂਦੀ ਹੈ।
ਹੂੰ
ਉਹ ਜਿਹੜਾ ਇਨਸਾਨ ਦੁਨੀਆ ਤੋਂ ਚਲੇ ਗਿਆ, ਉਹਨਾਂ ਤਾਂ ਵਾਪਸ ਆਉਣਾ ਹੀ ਨਹੀਂ।
ਹੂੰ
ਤੇ ਜੇ ਉਹ ਪੋਸਟਮਾਰਟਮ ਹੋ ਕੇ ਡਾਕਟਰ ਰਿਪੋਰਟ ਮਿਲ ਜਾਂਦੀ ਵੀ ਵਾਕਈ ਇਸ ਕਰਕੇ ਕਾਜ਼ ਆਫ ਡੈਥ ਹੈਗਾ, ਤਾਂ ਫਿਰ ਤੇ ਜੇ ਉੱਦਾਂ ਤੁਸੀਂ ਆਖੋ ਉੱਦਾਂ ਨਹੀਂ ਵੈਸੇ ਮਿਲਦਾ।
ਹੂੰ ਹੂੰ ਹੂੰ
ਉੱਦਾਂ ਤੇ ਕੋਈ ਪਹੁੰਚ ਹੋਵੇ ਕਿਸੇ ਦੀ ਤੇ ਮੇਰਾ ਖਿਆਲ ਮਿਲਦੀ ਨਹੀਂ, ਉਹ ਫਾਰਮੈਲਿਟੀ ਤਾਂ ਪੂਰੀ ਕਰਨੀਆਂ ਪੈਂਦੀਆਂ ਨੇ ਸਾਰੀਆਂ।
ਹੂੰ ਬਿਲਕੁਲ ਬਿਲਕੁਲ।
ਹਾਂ, ਤੇ ਬਾਕੀ ਫੀਅਰ ਜਿਹੜਾ ਹੁੰਦਾ ਨਾ, ਜਦੋਂ ਡਰ ਜਾਂਦੇ ਆ ਨਾ ਸੱਪ ਦੇ, ਬਹੁਤੇ ਕੇਸਾਂ ਦੇ ਵਿੱਚ ਡਰ ਦਾ ਕਾਰਨ ਹਾਰਟ ਅਟੈਕ।
ਹੂੰ।
ਜਦੋਂ ਇੱਕਦਮ ਅਸੀਂ ਘਬਰਾ ਜਾਂਦੇ ਹਾਂ ਨਾ, ਕਿ ਬਹੁਤੇ ਸੱਪ ਤਾਂ ਜ਼ਹਿਰੀਲੇ ਹੁੰਦੇ ਹੀ ਨਹੀਂ।
ਹਾਂ, ਡਰ ਨਾਲ ਜ਼ਿਆਦਾ ਮਰਦੇ ਭਾਜੀ ਲੋਕੀ।
ਡਰ ਨਾਲ ਜਦੋਂ ਅਸੀਂ ਕਈ ਵਾਰੀ ਬੰਦੇ ਨੂੰ ਸੁੱਤੇ ਪਏ ਨੂੰ ਕੁਝ ਹੋ ਜਾਏ ਤੇ ਪਤਾ ਹੀ ਨਹੀਂ ਲੱਗਦਾ।
ਹੂੰ।
ਸਡਨਲੀ ਜਦੋਂ ਤੁਹਾਡੇ ਤੇ ਕੋਈ ਹੋ ਗਿਆ ਤੇ ਉਹ ਬੰਦਾ, ਹਰ ਇੱਕ ਬੰਦਾ ਡਰ ਜਾਂਦਾ, ਕਹਿੰਦਾ ਕਹਾਉਂਦਾ ਵੀ।
ਆਹ ਦੇਖੋ, ਗੁਰਦਾਸਪੁਰ 'ਚ ਸਭ ਤੋਂ ਜ਼ਿਆਦਾ ਸਨੇਕ ਬਾਈਟ ਦੇ ਕੇਸ ਨੇ, ਪਰ ਮੌਤਾਂ ਜ਼ਿਆਦਾ ਪਟਿਆਲੇ 'ਚ ਹੁੰਦੀਆਂ ਨੇ, ਤੁਸੀਂ ਵੇਖੋ।
ਹਾਂਜੀ। ਨਹੀਂ, ਉਹ ਟੂਣੇ ਟਾਮਣਾ ਵਾਲਾ ਕੰਮ ਸਾਡੇ ਵੀ ਹੈਗਾ ਇੱਧਰ।
ਮਤਲਬ ਫਿਰ ਵੀ ਮਤਲਬ ਉਨੀਆਂ ਮੌਤਾਂ ਨਹੀਂ ਹੋ ਰਹੀਆਂ, 641 ਕੇਸ ਨੇ 1.5 ਸਾਲ ਦੇ ਇੱਥੇ।
ਹਾਂ, ਉਹ ਕਈ ਵਾਰੀ ਫਿਰ ਸਾਹਮਣੇ ਵੀ ਨਹੀਂ ਨਾ ਆਉਂਦੇ ਕਈਆਂ ਥਾਵਾਂ ਦੇ ਕੇਸ।
ਪਰ ਡੈਥ ਰੇਟ ਘੱਟ ਹੈ, ਡੈਥ ਰੇਟ ਪਟਿਆਲੇ 'ਚ ਜ਼ਿਆਦਾ, ਤੁਸੀਂ ਵੇਖੋ।
ਡੈਥ ਰੇਟ ਫਿਰ ਜ਼ਿਆਦਾ ਕੋਈ ਜਿੱਦਾਂ ਹਸਪੀਟਲ ਨੂੰ ਕੋਸ਼ਿਸ਼ ਤਾਂ ਇਹੀ ਚਾਹੀਦੀ ਹੈ ਤੁਹਾਡੀ ਕਿ ਹਸਪੀਟਲ ਲੈ ਕੇ ਜਾਓ। ਗੌਰਮੈਂਟ ਹਸਪੀਟਲ 'ਚ ਮੋਸਟਲੀ ਇਹ ਵੈਕਸੀਨਸ ਹੁੰਦੀਆਂ ਨੇ ਇਹਨਾਂ ਦੀਆਂ, ਐਂਟੀ ਸਨੇਕ ਵੈਨਮ ਹੁੰਦਾ ਨਾ ਜਿਹੜਾ, ਪ੍ਰਾਈਵੇਟ ਤੇ ਖੈਰ ਨਹੀਂ ਰੱਖੀਦਾ, ਤੇ ਉਹ ਕਾਫੀ ਲੰਮਾ ਪ੍ਰੋਸੀਜਰ ਹੁੰਦਾ ਤਾਂ ਫਿਰ ਪੇਸ਼ੈਂਟ ਆਉਂਦੇ ਵੀ ਘੱਟ ਹੈ, ਐਕਸਪਾਇਰ ਹੋ ਜਾਂਦੇ ਨੇ।
ਹੂੰ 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 ਹੂੰ। ਜੀ ਜੀ।
ਤੇ ਗੌਰਮੈਂਟ ਹਸਪੀਟਲ ਦੇ ਵਿੱਚ ਤਾਂ ਅਵੇਲੇਬਲ ਹੁੰਦਾ ਹੈ।
ਹਾਂ, ਉੱਥੇ ਅਵੇਲੇਬਲ ਹੈ ਹਲਕਾ ਦਾ ਤੇ ਇਹਨਾਂ ਦਾ।
ਹਾਂ, ਬਾਕੀ ਮੈਂ ਤੁਹਾਨੂੰ ਪੰਡਤ ਸੋਹਣ ਲਾਲ ਪਾਠਕ ਹੋਣਾਂ ਦੀ ਫੋਟੋ ਭੇਜਤੀ ਸੀ ਤੁਹਾਡੇ WhatsApp।
Okay okay, ਜ਼ਰੂਰ ਜ਼ਿਕਰ ਕਰਾਂਗੇ, ਅੱਜ ਸ਼ਾਮ ਦੇ ਪ੍ਰੋਗਰਾਮ 'ਚ ਪਾਵਾਂਗੇ।
ਹਾਂ,
Thank you, ਮਿਹਰਬਾਨੀ ਜੀ।
ਹਾਂਜੀ, ਓਕੇ, ਸ਼ੁਕਰੀਆ।
ਮਿਹਰਬਾਨੀ। ਸੋ ਡਾਕਟਰ ਮਲਕੀਤ ਸਿੰਘ ਪੱਟੀ ਤੋਂ ਜੁੜੇ ਸੀ। ਸੋ ਇਸ ਕਰਕੇ ਦੋਸਤੋ, ਇਹ ਜਿਹੜੀਆਂ ਮੌਤਾਂ ਨੇ ਨਾ, ਇਹ ਵੀ ਖੁਦਕੁਸ਼ੀਆਂ ਤੇ ਕਤਲ ਨੇ, ਕਿਉਂਕਿ ਸਾਡੀਆਂ ਲਾਪਰਵਾਹੀਆਂ ਇਸ ਦੇ ਲਈ ਜ਼ਿੰਮੇਵਾਰ ਨੇ। ਸੋ ਜ਼ਰੂਰ ਇਸ ਦਾ ਖਾਸ ਖਿਆਲ ਰੱਖੋ। ਬਹੁਤ ਕਿਸਮ ਦੇ ਬਾਬੇ ਨੇ, ਇਹਨਾਂ ਤੋਂ ਬਚਣ ਦੀ ਜ਼ਰੂਰਤ ਹੈ। ਇੱਕ ਆਹ ਸੱਪ ਬਾਬੇ ਨੇ, ਇੱਕ ਦੂਸਰੇ ਬਾਬੇ ਨੇ, ਸੋ ਇਹਨਾਂ ਤੋਂ ਖਾਸ ਖਿਆਲ ਰੱਖੋ, ਸਮੇਂ ਦੇ ਹਾਣੀ ਬਣੋ। ਸੋ ਇਸ ਤਰ੍ਹਾਂ ਦੀ ਜਿਹੜੀ ਫਸਟ ਏਡ ਤਕਨੀਕ ਹੈ, ਉਸ ਤੋਂ ਇਹ ਚੀਜ਼ਾਂ ਸਿੱਖੋ।